ਚਾਹੁੰਦੀ ਜੀ ਵੀ ਮੇਰੇ ਦੋ ਪੋਤਰੇ ਇਹੋ ਹੀ ਕਮਾਉਣ ਵਾਲੇ ਇਹੋ ਹੀ ਖਾਣ ਵਾਲੇ ਤੇ ਮੈਂ ਉਹਨਾਂ ਨੂੰ ਕਹਿੰਨੀ ਉਹਨਾਂ ਨੂੰ ਕਹਿੰਨੀ ਆ ਵੀ ਇਹਨਾਂ ਦੇ ਕਾਰਵਾਈ ਜੋ ਹੁੰਦੀ ਆ ਕਰੋ ਜੀ ਬੀ ਜੀ ਕੀ ਨਾ ਹੋ ਜਾਂਦਾ ਸਰਬਜੀਤ ਸਿੰਘ ਕਿ ਕਿਥੋਂ ਦੇ ਰਹੇ ਖਸਾ ਖਸਾ ਦਾ ਝਗੜਾ ਹੋਇਆ ਕੀ ਕਾਰਨ ਕੀ ਹੈ ਝਗੜਾ ਇਹਨਾਂ ਦਾ ਹੋਇਆ ਸੀ ਉਹ ਇਹ ਪਹਿਲਾਂ ਉਸ ਨਾਲ ਲੜਿਆ ਬੇਟੇ ਨਾਲ ਤੇ ਮੈਂ ਉਹਦੇ ਮਗਰ ਗਈ ਆ ਉਹਨਾਂ ਮੈਨੂੰ ਮੇ ਤਾਂ ਕਮਾਰ ਕੇ ਸੁੱਟ ਦਿੱਤਾ ਵਾ ਉਹਨੂੰ ਮੁੜ ਕੇ ਉਹਨਾਂ ਫੜ ਲਿਆ ਵਾ ਚੌਹ ਜਾਣਿਆਂ ਨੇ ਫੜ ਲਿਆ ਵਾ ਫਿਰ ਮੈਂ ਰੌਲਾ ਪਾਉਂਦੀ ਰਹੀ ਨਹੀਂ ਆ ਕੋਈ ਸਾ ਹੱਥ ਨਹੀਂ ਲਾਉਂਦਾ ਕਿ ਉਹਨੂੰ ਛੱਡਦਾ ਨਹੀਂ ਉਹਨੂੰ ਉਹਨੂੰ ਖਿੱਚ ਕੇ ਵਿੱਚੋਂ ਉਹਨਾਂ ਮੇ ਕੱਢ ਕੇ ਕੱਲੀ ਲੈ ਕੇ ਆਈ ਆ ਉਹਦੇ ਵੀ ਕੜਾ ਵਜੇ ਇਹਦੇ ਜਿਆਦਾ ਇਹ ਬਾਅਦ ਚ ਗਿਆ ਵਾ ਇਹਨੂੰ ਬਾਅਦ ਚ ਸੁੱਤੇ ਫੇਨੂੰ ਪਤਾ ਲੱਗਾ ਇਹਨੂੰ ਵੀ ਕੜੇ ਮਾਰਦੇ ਆ ਉਹਨਾਂ ਨੇ ਕਿੰਨੇ ਕਿੰਨੇ ਸੱਟਾ ਇਹਨਾਂ ਦੇ ਉਹਦੇ ਵੀ ਕੜਾ ਇੱਥੇ ਲੱਗੀ ਤਾਲ ਵਿੱਚ ਇਹਦੇ ਐਨੇ ਨੇ ਡੂੰ ਗਿਆ ਤਿੰਨ ਜਗ੍ਹਾ ਤੇ ਤੇ ਆਹ ਗੁੱਟ ਤੇ ਉਹਦਾ ਗੁੱਟ ਵੇਖੋ ਮੁੰਡੇ ਦਾ ਛੋਟੇ ਦਾ ਕੀ ਮੰਨ ਕੀ ਕਰਦੇ ਉਹ ਸੁਪਰਸਟਾਰ ਦੀ ਕੀ ਮੰਗ ਕਰ ਰਿਹਾ ਹੈ ਹਾਂ ਮੇਰਾ ਨਾਮ ਜਿੱਦਦਰ ਸਿੰਘ ਭਾਈ ਕਿੱਥੋਂ ਦਾ ਰਹਿਣਾ ਖਾਸੇ ਤੋਂ ਭਾਈ ਕਿਹੜਾ ਝਗੜਾ ਹੋਇਆ ਕੀ ਕਾਰਨ ਕੀ ਤੇ ਕੌਣ ਸੀ ਸਰ ਝਗੜਾ ਹੈ ਲਾਗੇ ਗਵੰਡੀ ਆ ਉਹ ਬਾਈਕ ਵਗੈਰਾ ਲਾਉਂਦੇ ਉਹਨਾਂ ਦੇ ਰਜਿਸਟ੍ਰੇਸ਼ਨ ਦਾ ਵੀ ਰੋਲਾ ਘਟਣਾ ਸ਼ਰੀਕਾ ਲਾ ਲਓ ਤੁਸੀਂ ਸ਼ਰੀਕਾ ਕੀ ਗੱਲ ਬਤਾਈ ਕੱਲ ਉਹਨੇ ਬਾਈਕ ਲਾਈ ਜਿੱਦਾਂ ਸਾਡੇ ਬੂਹੇ ਗਾੜੀ ਤੇ ਮੈਂ ਉਹਨੂੰ ਕਿਹਾ ਬਾਈਕ ਪਰੇ ਕਰ ਲਾ ਉਹ ਪਹਿਲੋਂ ਮੇਰੇ ਨਾਲ ਸੰਧੀ ਚੀਜ਼ ਦੀ ਉਹਨਾਂ ਆਉਂਦੇ ਮੇਰੇ ਗੱਲ ਪੈ ਕੇ ਦੋ ਭਰਾ ਹੀ ਪਿਓ ਹੀ ਤੇ ਚਾਚਾ ਹੀ ਉਹਦਾ ਉਹੰਦਾ ਮੇਰੇ ਗੱਲ ਪੈ ਗਏ ਤੇ ਕੜੇ ਕੁੜੇ ਮਾਰੇ ਸਿਰ ਤੇ ਹਿਆਰ ਨਾਲ ਕੋਈ ਛੰਦ ਮਾਰੇ ਤੇ ਆ ਹੱਥ ਤੇ ਸੱਟ ਲਾਈ ਦੰਦ ਵਗੈਰਾ ਥੋੜੇ ਤੇ ਬਾਅਦ ਮੇਰਾ ਬ੍ਰਦਰ ਮੇਰੇ ਇੱਕਾ ਦੰਦ ਥੋੜੇ ਆ ਇੱਕ ਹੱਥ ਤੇ ਆ ਬਾਕੀ ਸਿਰ ਤੇ ਸਟਿਚਿੰਗ ਹੋਈ ਗਈ ਆ ਅੱਛਾ ਕਿੰਨੇ ਟਾਂਕੇ ਲੱਗੇ ਸੱਤ ਤੋਂ ਅੱਠਾਂਕੇ ਲੱਗੇ ਪਈ ਕੜੇ ਮਾਰੇ ਹਾਂਜੀ ਕੜੇ ਮਾਰੇ ਹਾਂਜੀ ਹੋਰ ਨਾਲ ਕੋਈ ਦਿਖ ਨਹੀਂ ਆ ਮੇਰਾ ਬ੍ਰਦਰ ਆਇਆ ਫਿਰ ਰੋਲਾ ਰੱਪਾ ਸੁਣ ਕੇ ਕੁੱਤਾ ਸੀ ਬ੍ਰਦਰ ਆਇਆ ਮੇਰਾ ਉਹਨਾਂ ਆਉਂਦਿਆਂ ਕਹਿੰਦਾ ਇਹਨੂੰ ਨਹੀਂ ਵੇਖਿਆ ਇਹਦੇ ਸਿਰ ਤੇ ਵੀ ਇਦਾਂ ਕੜੇ ਮਾਨੇ ਸ਼ੁਰੂ ਕਰਦੇ ਇਹਦੇ ਸੋ ਤੋਂ ਜ਼ਿਆਦਾ ਸਟਿਚਿੰਗ ਹੋਈ ਤੇ ਕੰਪਲੇਨ ਲਿਖਾਈ ਕੰਪਲੇਨ ਲਿਖਾਈ ਸੀ ਕਾਸੀ ਚੌਂਕੀ ਨਹੀਂ ਅਜੇ ਤੱਕ ਕੋਈ ਫਾਲਸਲਾ ਨਹੀਂ ਆਇਆ ਸਰ ਮੰਗ ਸਰ ਜੋ ਸਾਡੀ ਕਾਰਵਾਈ ਪੰਦੀ ਹੈ ਨੀ ਜੀ ਉਹ ਸਾਡੀ ਕਰੇ ਚੱਕ ਦੇ ਕਰ ਮੋਟਰਸਾਈਕਲ ਲਗਾਉਂਦਾ ਨਹੀਂ ਉਹ ਪਹਿਲਾਂ ਵੀ ਕੋਈ ਹੈ ਪਹਿਲਾਂ ਉਹਨਾਂ ਦੀ ਰੰਜਿਸ਼ ਆ ਕੋਈ ਸਾਡੇ ਨਾਲ ਮਤਲਬ ਲਾਜਿਸਟਰੀ ਦਾ ਐਮ ਵਾਲਾ ਹਾਂ ਜਗਦੀਰ ਜਗਦੀਰ ਵਾਲੇ ਦਾ ਜੱਗੇ ਦਾ ਰੋਲੇ ਦਾ ਹੁਣ ਕੀ ਮੰਗੇ ਕੀ ਕਰਦੇ ਪ੍ਰਸ਼ਾਸਨ ਕੋਲ ਪ੍ਰਸ਼ਾਸਨ ਕੋਲ ਸਰ ਮੰਗ ਕਰਦੇ ਕਿ ਸਾਡੇ ਨਾਲ ਯਾਰ صاف ਇਨਸਾਫ ਮਿਲੇ ਮੇਰਾ ਨਾਮ ਜੀ ਜਗਦੀਪ ਸਿੰਘ ਕਿਹੜੀ ਜਗ੍ਹਾ ਦੇ ਰਹੇ ਬੋਲੇ ਖਾਸਾ ਬਜਾ ਗੱਲ ਬਾਤ ਹੋ ਗਈ ਗੱਲ ਬਾਤ ਜੀ ਮੈਂ ਤੇ ਸੋ ਰਿਆ ਹਾਂ ਤੇ ਸੁੱਤਾ ਤੇ ਮੈਨੂੰ ਇੱਕਦਮ ਵਾਜਿਏ ਵੀ ਗਲੀ ਚ ਕੀ ਹੋ ਰਿਹਾ ਤੇ ਮੈਂ ਭੱਜ ਕੇ ਗਿਆ ਜੀ ਮੇਰੇ ਬ੍ਰਦਰ ਨੂੰ ਕੁੱਟਣ ਦੇ ਤਿੱਖੀਆਂ ਚੀਜ਼ਾਂ ਸਿਰ ਚ ਮਾਰਨ ਦੇ ਹੱਥਾਂ ਦੇ ਵੀ ਮਾਰਨ ਦੇ ਤੇ ਫੇ ਮੈਂ ਪਹੁੰਚਿਆ ਤੇ ਉਹ ਚਾਰ ਜਣੇ ਹੀ ਮਨੇ ਆਪਾਂ ਆਪਾਂ ਫੜ ਕੇ ਮੇਰੇ ਵੀ ਕੜੇ ਰਹਿ ਬੇ ਮਾਰਨ ਜੀ ਸਿਰ ਚ ਤੇ ਕਾਰਨ ਕੀ ਕੋ ਪਤਾ ਲੱਗਿਆ ਕਾਰਨ ਵੀ ਜੀ ਉਹ ਵੀ ਰਜਿਸਟਰੀ ਦਾ ਵਾ ਉਹ ਕਹਿੰਦੇ ਕਿ ਸਾਡੀ ਰਜਿਸਟਰੀ ਮਲਕਰਾ ਕੇ ਦੋ ਸਾਨੂੰ ਤੇ ਕਿਉਂਕਿ ਸਾਡੀ ਪੂਆਜੀ ਦੇ ਨਾਂ ਤੇ ਢਾਈ ਮਰਲੇ ਬੋਲਦੇ ਆ ਢਾਈ ਮਰਲੇ ਸਾਡੀ ਇੱਕ ਪੂਆ ਦੇ ਨਾਂ ਤੇ ਉਹਨਾਂ ਦੇ ਬੋਲਦੇ ਆ ਤੇ ਇਸ ਕਰਕੇ ਉਹਨਾਂ ਨੇ ਰஞ்சிਸ਼ ਰੱਖੀ ਆ ਵੀ ਇੱਕ ਇਹਨਾਂ ਦੀ ਬੋਲੀ ਨਹੀਂ ਚੰਗੀ ਸੀ ਮੇਰੀ ਮਾਤਾ ਨਾਲ ਵੀ ਤੁਸੀਂ ਕੰਮ ਕਰੋਣਾ ਰਜਿਸਟਰੀ ਦਾ ਤੇ ਕਿਸੇ ਕੋਲ ਰਜਿਸਟਰੀ ਦਾ ਕੰਮ ਕਰੋਣਾ ਤੇ ਆਪਾਂ ਭਾਈ ਬੰਦੀ ਨਾਲ ਕੇ ਵੀ ਭੈਣ ਜੀ ਕੰਮ ਕਰਾਓ ਸਾਡਾ ਰਜਿਸਟਰੀ ਨਾਲ ਚੱਲੋ ਹਾਂਜੀ ਸਰੀਕੇ ਦੇ ਸਾਡੇ ਚਾਚੇ ਤਾਏ ਲਾ ਲਓ ਚਾਚੇ ਤਾਏ ਆ ਜੀ ਤੇ ਸਾਡੇ ਨਾਲ ਮਾਤਾ ਨਾਲ ਬੋਲੇ ਮੈਂ ਤੇ ਉਹ ਘਰ ਨਹੀਂ ਹੈਗਾ ਆ ਤੇ ਇੱਕ ਦੋ ਇਹਨਾਂ ਨੇ ਸਵੇਰ ਬਾਦ ਸਲੋਕੀਆਂ ਕੀਤੀਆਂ ਵਾ ਤੇ ਆ ਕੱਲ ਫੇਰ ਸਾਡੇ ਨਾਲ ਕਰਤੀ ਆ ਕੱਲ ਅਸੀਂ ਦੋਵੇਂ ਭਰਾ ਹਾਂ ਤੇ ਇਹਨੂੰ ਪਹਿਲੋਂ ਮੈਂ ਤੇ ਫਿਰ ਸੁੱਤਾ ਹਾਂ ਜੀ ਮੇਰੇ ਜੀ ਆ ਜੀ ਸਿਰ 'ਚ ਕੜੇ ਹੀ ਬਸ ਮਾਰੇ ਇਹਨਾਂ ਨੇ ਖਿੱਚ-ਖਿੱਚ ਕੇ ਬਹੁਤ ਜੋੜ ਕੜਾ ਬਹੁਤ ਮੋਟਾ ਹੈ ਭਾਜੀ ਕੰਪਲੀਟ ਕੀਤੀ ਭਾਜੀ ਮੈਂ ਉਸੇ ਵੇਲੇ ਚੋਂਦਾ ਗਿਆ ਕੋਈ ਨਾ ਲਹੂ ਸਾਰਾ ਸਾਰੀ ਮੇਰੀ ਸਵੈਟਰ ਵੀ ਆ ਵੇਖੋ ਪਈ ਆ ਮੇਰੀ ਸਵੈਟਰ ਸਾਰੀ ਵੀ ਜੇ ਹੋਣ ਬਗੀਆਂ ਮੰਗ ਰਹੇ ਜੀ ਹਸਾਨੂੰ ਇਨਸਾਫ ਮਿਲਣਾ ਚਾਹੀਦਾ ਭਾਜੀ ਕਿੰਨੇ ਟਾਂਕੇ ਤੁਹਾਡੇ ਮੇਰੇ ਭਾਜੀ 8 ਤੋਂ 10 ਲੱਗੇ ਹੁਣ ਟਾਂਕੇ ਹੋਣੇ ਆ ਉਹ ਤਾਂ ਮੌਕੇ ਤੇ ਪੁਲਿਸ ਆ ਕੋਈ ਨਹੀਂ ਆਇਆ ਜੀ ਸਾਡੀ ਬਾਤ ਪੁੱਛਣ ਕੋਈ ਨਹੀਂ ਆਇਆ ਕੀ ਝਗੜਾ ਕਿਹੜਾ ਹੋਇਆ ਸੀਗਾ ਉਹਦਾ ਕੀ ਕਾਰਨ ਸੀ ਇਹ ਕਾਰਨ ਦਾ ਇਹ ਵੀ ਇਹਨਾਂ ਦੇ ਬੰਦੇ ਏਟੋ ਚ ਲਾਉਂਦੇ ਸੀ ਇਹ ਸ਼ਾਮੀ ਏਟੋ ਚ ਲਾ ਕੇ ਜਿਹੜਾ ਇਹ ਆਪਣੇ ਡਾਕਟਰ ਤੋਂ ਕਰਕੇ ਘਰ ਵਾਪਸ ਆਇਆ ਸੀ ਇਹਨਾਂ ਦੇ ਦਰਵਾਜ਼ੇ ਤੇ ਗੱਡੀ ਮੋਟਰਸਾਈਕਲ ਖੜਾ ਸੀ ਇਹਨਾਂ ਨੇ ਮੋਟਰਸਾਈਕਲ ਨੂੰ ਆਪਣੇ ਲਾਹੌਰ ਸਿੰਘ ਨੂੰ ਪਾਸੇ ਕਰਨ ਲਈ ਕਿਹਾ ਇਸੇ ਗੱਲੋਂ ਇਹਨਾਂ ਦੀ ਬਹਿਸ ਵਸਾਈ ਹੋ ਗਈ ਬਹਿਸ ਵਸਾਈ ਨੂੰ ਹੋ ਕੇ ਤੇ ਇਹਨਾਂ ਦੇ ਜਿਹੜੇ ਤੁਤਮੇ ਹੋ ਗਏ ਤੇ ਝਗੜਾ ਹੋ ਗਿਆ ਕੀ ਕਾਰਵਾਈ ਹੋ ਰਹੀ ਹੈ ਜੀ ਕਿਹੜੇ ਕਾਰਵਾਈ ਅਸੀਂ ਜੋ ਵੀ ਬਣਦੀ ਬਿਆਨ ਲਿਖ ਲਿਆ ਬਿਆਨ ਕਰਕੇ ਚਲ ਲਿਖ ਕੇ ਜਾ ਕੇ ਕਾਰਵਾਈ ਬੰਦੀ ਕਾਰਵਾਈ ਕਿਉਂ ਸਿਲ ਕੇ ਜਗਾ ਦਾ ਕੋਈ ਝਗੜਾ ਸੀ ਇਹਨਾਂ ਦਾ ਵੀ ਹੈ ਜਗਾ ਦਾ ਤਾਂ ਉਹ ਚਲੋ ਵੱਖਰਾ ਮੈਟਰ ਹੋਊਗਾ ਉਹਦੇ ਚਲਦਾ ਹੋਊਗਾ ਕੋਰਟ ਚ ਜਾਂ ਕਿਤੇ ਚਲਦਾ ਪਰ ਜਿਹੜਾ ਹੁਣ ਮੈਟਰ ਹੈ ਉਹ ਮੋਟਰਸਾਈਕਲ ਤੋਂ ਦਰਵਾਜੇ ਗਾੜੀ ਮੋਟਰਸਾਈਕਲ ਖੜਾ ਸੀ ਉਹਦਾ ਕਰਕੇ ਇਹਨਾਂ ਦਾ ਜਿਹੜਾ ਅਸਮੇ ਜਿਹੜਾ ਟਕਰਾਇਆ